ਦੁਆਪੀ ਸੈਂ। ਅੱਛਾ ਮੇਰਾ ਨਾ ਫੋਟੋਗ੍ਰਾਫੀ ਵੀ ਲਾਈਨ ਆ। ਆਪਾਂ ਪ੍ਰੀ-ਵਾਈਡਿੰਗ ਸ਼ੂਟਸ ਤੇ ਜਾਂਦੇ ਆ। ਉੱਥੇ ਅੱਜ ਕੱਲ ਲੋਕੀਏ ਜੀ ਜਾਂ ਪਸੰਦ ਕਰਦੇ ਫੋਟੋਆਂ ਖਿਚਾਉਂਦੇ ਆ। ਪੁਰਾਣੇ ਛੋਟਦੇ। ਫਿਰ ਮੈਂ ਮਨ ਦੇ ਵਿੱਚ ਸੋਚਿਆ ਮੇਰੇ ਕੋਲ ਪ੍ਰੋਪਰਟੀ ਪਈ ਸੀ। ਮੈਂ ਕਿਹਾ ਇੱਕ ਮੇਰੀ ਫੇਵਰਟ ਆ। ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼ ਮੈਂ ਘੁੰਮਦੇ ਹੁੰਦੇ ਜਾਂਦਰਾ ਪਿੰਡ ਸਾਡੇ। ਬੜਾ ਮਜ਼ਾ ਆ ਕੇ ਨੰਦ ਜਿਹਾ ਹੁੰਦਾ ਹੁੰਦਾ ਸੀ। ਕੋਈ ਚੀਜ਼ ਮੈਂ ਫਿਰ ਮੈਂ ਸੋਚਿਆ ਮੈਂ ਕਿਹਾ ਯਾਰ ਬੱਚਿਆਂ ਨੂੰ ਵੀ ਨਾਲੇ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ। ਤਾਂ ਪ੍ਰੋਪਰਟੀ ਪਈ ਉਸ ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ ਹੁਣ ਸਾਡੇ ਕੋਈ ਆਹ ਨਗਵਾਨ ਕੋਈ ਆਉਂਦਾ ਉਹ ਵੀ ਵੇਖਦਾ ਏ ਸੀ ਨੂੰ ਕਿ ਯਾਰ ਪਹਿਲਾਂ ਉਹ ਤੁਹਾਨੂੰ ਦਿਖਾ ਕੇ ਲਈਏ ਸਾਡੇ ਲੱਗਦਾ ਨਾ ਕਿ ਚੀਜ਼ ਬਣੀ ਆ ਪਿੰਡ ਤੇ ਜਦੋਂ ਆਉਂਦਾ ਉਹ ਵੇਖਦੇ ਹੁੰਦਾ ਯਾਰ ਬੜਾ ਸੋਹਣਾ ਭਾਈ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ ਲੋ ਇੱਕ ਹਵੇਲੀ ਬਣਾਈ ਹੋਈ ਆ ਗਲੀਆਂ ਇੱਕ ਤਾਂ ਪਿੰਡ ਦੀਆਂ ਗਲੀਆਂ ਪੂਰੇ ਉਹੀ ਮੈਨੂੰ ਟੇਸਟ ਮੈਨੂੰ ਚਾਹਨਾ ਹੈ ਕਿ ਜਦੋਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਕਿਹਨੇ ਲਗੀਆਂ ਪਾਣੀ ਉਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਹੈ ਆ ਵੀ ਅਗਲੇ ਨੂੰ ਕੋਈ ਆਏ ਕਿੰਦਾ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ ਸਾਰਾ ਕੋਈ ਲਾਈਟਿੰਗ ਸਵੇਚੂਸਾ ਹੁਣਾ ਪੁਰਾਣੇ ਮਾਡਲ ਦੇ ਲਾਏ ਆ ਕਿ ਬੰਦਾ ਪੁੱਛੇ ਯਾਰਾ ਕੀ ਚੀਜ਼ ਆ ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ ਤੇ ਆਪਣੇ ਔਰ ਲਾਣੇ ਬੜੇ ਔਖੇ ਜੇ ਅਸਲ ਉਹ ਮਿਹਨਤ ਲੱਗੀ ਇਹਨਾਂ ਤੇ ਵੀ ਵੇਖਣ ਜੀ ਇਕੱਲੇ ਉਹ ਚੀਜ਼ ਫਿਰ ਪੂਰਾ ਪ੍ਰਾਮਾ ਮੈਂ ਸੋਚਿਆ ਜੋ ਹੈ ਕਿ ਪੂਰਾ ਪੁਰਾਣਾ ਪਿੰਡ ਹੀ ਬਣਾਉਣਾ ਫਿਰ ਉਹ ਚੀਜ਼ਾਂ ਵੀ ਸਾਰੀਆਂ ਉਦਾਂ ਦੀਆਂ ਚਾਹੀਦੀਆਂ ਇਕੱਲੇ ਇਕੱਲੀਆਂ ਦੀਆਂ ਚੀਜ਼ ਵੀ ਵਾਕਿਆ ਬਾਦ ਲੱਗੇਗੀ ਉਹ ਚੀਜ਼ ਪਿੰਡ ਬੜੀ ਇਕੱਲੇ ਇਕੱਲੇ ਕਹਿੰਦੇ ਕਿ ਇਹ ਜਗ੍ਹਾ ਤੋਂ ਪੁੱਛਣਾ ਕਦੀ ਕਹੇ ਤੋਂ ਪੁੱਛਣਾ ਕਈਆਂ ਦੇ ਘਰਾਂ ਤੋਂ ਰਿਕਵੈਸਟ ਕਰਕੇ ਪਿਲੈਰੋ ਵੀ ਆਪਾਂ ਚੀਜ਼ ਤਿਆਰ ਕਰਨ ਲੱਗੇ ਆ ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇ ਦਿੱਤੀਆਂ। ਬਿਲਕੁਲ ਨਹੀਂਆਂ ਵੀ ਮਿਲੀਆਂ ਹੋਣਗੀਆਂ। ਬਿਲਕੁਲ ਜੀ ਬਿਲਕੁਲ। ਸਾਰਾ ਇਦਾਂ ਹੀ ਹੋਇਆ ਜੀ ਕਈ ਜੇ ਕਈਆਂ ਨੂੰ ਜੇ ਕਿਹਲੇ ਕਈਆਂ ਤੇ ਉਹਦੇ ਦੇ ਦੇ ਦਿੰਦੇ। ਕਈ ਜਿਹੜੇ ਉਹ ਇਸ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਏਸੀ ਹੀ ਲੈ ਲੋਣੀ ਆ। ਉਹਨਾਂ ਕਈਆਂ ਮੌਕੇ ਦਾ ਫਾਇਦਾ ਵੀ ਲੈ ਲਉਂਦੇ ਨੇ। ਕਿ ਨਹੀਂ ਆਪਾਂ ਇਹਨੇ ਦੀ ਦੇਣੀ ਆ ਜੀ ਇਹਨੇ ਵੀ ਲੈਣੀ ਪਊਂਗੀ। ਫੇਲ ਕੋ ਜੀ ਪੂਰਾ ਸੋਨ ਆਉਂਦਾ ਜੀ ਸ਼ਾਮ ਨੂੰ ਪੂਰਾ ਬੱਚਿਆਂ ਦੇ ਨਾਲ ਬੈਠਦਾ। ਏਲੇ ਬੱਚਾ ਨਾਲ ਖੇਡੀਦਾ ਵੀ ਇੱਥੇ ਆ ਕੇ ਪੂਰਾ ਪਿੰਡ ਦਾ ਫੀਲ ਹੁੰਦਾ ਹੁਣ ਮੇਰਾ ਲੱਗੇ ਘਾਰਿਆ। ਉਹ ਕੋਠੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਸ ਖੁਣਿਆਂ ਨਹੀਂ ਮਿਲਦਾ ਕੁਟਾਂ ਜੀ ਹੁਣ ਐਂ ਲੱਗਦਾ ਜਿੱਦਾਂ ਕੋਟਾਂ ਜਿਆ ਲੱਗਦਾ ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ ਖੇਡਦੇ ਵੀ ਸਾਰਾ ਕੁਝ ਵਧੀਆ ਉਹ ਮਤਲਬ ਮਿੱਟੀ ਦੇ ਵਿੱਚ ਪੁਰਾਣੇ ਆਪਾਂ ਜਿੱਦਾਂ ਕੋਟੇ ਹੁੰਦੇ ਸੀ ਦੇਖਦੇ ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਉਹੋ ਹੀ ਚੀਜ਼ ਮੈਂ ਦੇਖਦਾ ਹੁੰਦਾ ਸੀ ਜਾ ਕੇ ਸਾਡੇ ਪਿੰਡ ਆਪਾਂ ਜਾਣਾ ਪਿੰਡ ਜਾ ਕੇ ਦੇਖਣਾ ਉਹ ਚੀਜ਼ ਖੇਡਣੀ ਆ ਜੋ ਚੀਜ਼ਾਂ ਮੈਨੂੰ ਹੁੰਦਾ ਸੀ ਬਾਦ ਕਿ ਮੈਂ ਚਾਹੁੰਦਾ ਕਿ ਮੇਰੇ ਬੱਚਿਆਂ ਦੇ ਵੀ ਉਹ ਚੀਜ਼ ਗੱਟ ਸਰੇ ਇਹ ਪੁਰਾਣੇ ਕੀ ਹਾਂ ਆ ਚੀਜ਼ਾਂ ਉਹ ਬੱਚੇ ਬਿਲਕੁਲ ਸ਼ਹਿਰੀ ਟਾਈਪ ਜੇ ਆਪਾਂ ਸ਼ਹਿਰ ਚ